ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ, ਉਹ ਤੇ ਐਫ ਆਈ ਆਰ ਹੋਊਗੀ। ਕੇਜਰੀਵਾਲ ਅੱਠ ਮਹੀਨੇ ਜੇਲ੍ਹ ਚ ਲਾ ਕੇ ਆਇਆ, ਕੀ ਕਸੂਰ ਹੈ ਵੀ ਉਹਦਾ? ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਇਆ, ਸੰਜੇ ਸਿੰਘ ਰਹਿ ਕੇ ਆਇਆ, ਸਤਿੰਦਰ ਜੈਨ ਰਹਿ ਕੇ ਆਇਆ, ਕੀ ਕਸੂਰ ਹੈ ਬਈ? ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ਅੜਿੱਕਾ ਕਿਉਂ ਬਣ ਰਹੇ ਹੋ, ਆਹ ਕਾਰਨ ਹੈ। ਐਫ ਆਈ ਆਰ ਹੋਣਗੀਆਂ ਹਜੇ, ਗ੍ਰਿਫਤਾਰੀਆਂ ਵੀ ਹੋਣਗੀਆਂ, ਜੇਲ੍ਹਾਂ 'ਚ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਡਰਦੇ ਨਹੀਂ। ਪਾ ਲੈਣ ਸਾਡਾ ਪਾ ਲੈਣ, ਸਭ ਤੋਂ ਵੱਧ ਸੱਚ ਤਾਂ ਅਸੀਂ ਉਹ ਬੋਲ ਰਹੇ ਹਾਂ। ਇਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ? ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ, ਮੈਂ ਅੱਜ ਹੀ ਬੋਲ ਕੇ ਹਟਿਆ ਵੀ ਮਹਾਰਾਜ ਜਿੱਥੇ ਇੱਕ ਸੌ ਚਾਲੀ ਕਰੋੜ ਬੰਦਾ ਰਹਿੰਦਾ ਹੈ, ਉੱਥੇ ਸਮੱਸਿਆਵਾਂ ਹੱਲ ਕਰੋ। ਲੜਾਂਗੇ ਕਾਨੂੰਨ 'ਚ, ਅਸੀਂ ਕੋਰਟ 'ਚ ਜਾਵਾਂਗੇ, ਕਾਨੂੰਨ ਹੈ, ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ। ਹੈਂ, ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ। ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਂਦੇ ਹੋ ਜੀ ਉੱਥੇ, ਕੀ ਕਰਕੇ ਆਏ ਹੋ ਜੀ, ਦੱਸੋ, ਸਾਨੂੰ ਹੱਕ ਨਹੀਂ? ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਅਡਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ? ਇਹਦਾ ਮਤਲਬ ਉਹਨੂੰ ਉਹ ਲੈ ਕੇ ਜਾਂਦਾ। ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ, ਉਹ ਤੇ ਐਫ ਆਈ ਆਰ ਹੋਊਗੀ। ਕੇਜਰੀਵਾਲ ਅੱਠ ਮਹੀਨੇ ਜੇਲ੍ਹ ਚ ਲਾ ਕੇ ਆਇਆ, ਕੀ ਕਸੂਰ ਹੈ ਵੀ ਉਹਦਾ? ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਇਆ, ਸੰਜੇ ਸਿੰਘ ਰਹਿ ਕੇ ਆਇਆ, ਸਤਿੰਦਰ ਜੈਨ ਰਹਿ ਕੇ ਆਇਆ, ਕੀ ਕਸੂਰ ਹੈ ਬਈ? ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ਅੜਿੱਕਾ ਕਿਉਂ ਬਣ ਰਹੇ ਹੋ, ਆਹ ਕਾਰਨ ਹੈ। ਐਫ ਆਈ ਆਰ ਹੋਣਗੀਆਂ ਹਜੇ, ਗ੍ਰਿਫਤਾਰੀਆਂ ਵੀ ਹੋਣਗੀਆਂ, ਜੇਲ੍ਹਾਂ 'ਚ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਡਰਦੇ ਨਹੀਂ। ਪਾ ਲੈਣ ਸਾਡਾ ਪਾ ਲੈਣ, ਸਭ ਤੋਂ ਵੱਧ ਸੱਚ ਤਾਂ ਅਸੀਂ ਉਹ ਬੋਲ ਰਹੇ ਹਾਂ। ਇਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ? ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ, ਮੈਂ ਅੱਜ ਹੀ ਬੋਲ ਕੇ ਹਟਿਆ ਵੀ ਮਹਾਰਾਜ ਜਿੱਥੇ ਇੱਕ ਸੌ ਚਾਲੀ ਕਰੋੜ ਬੰਦਾ ਰਹਿੰਦਾ ਹੈ, ਉੱਥੇ ਸਮੱਸਿਆਵਾਂ ਹੱਲ ਕਰੋ।
ਮਾਨ ਸਾਹਿਬ, ਜੇ ਜੇ ਅਰੈਸਟ ਤੱਕ ਦੀ ਨੌਬਤ ਆਉਂਦੀ ਹੈ ਤੁਹਾਡੇ ਮਿਨਿਸਟਰ ਦੀ ਜਾਂ ਨਾਮ ਪਾਉਣ ਦੀ ਤੁਹਾਡੇ ਦੀ, ਫਿਰ ਤੁ- ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਫਿਰ ਕੀ?
ਨਹੀਂ, ਫਿਰ ਮੈਂ ਅਰੈਸਟ ਕਿਵੇਂ ਰੋਕ ਸਕਦਾ?
ਨਹੀਂ ਨਹੀਂ, ਜੇ ਤੁਹਾਡਾ ਵੀ ਨਾਮ ਪਾਉਣ ਦੀ
ਲੜਾਂਗੇ ਕਾਨੂੰਨ 'ਚ, ਅਸੀਂ ਕੋਰਟ 'ਚ ਜਾਵਾਂਗੇ, ਕਾਨੂੰਨ ਹੈ, ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ। ਹੈਂ, ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ। ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ, ਮਨੀਸ਼ ਸਿਸੋਦੀਆ ਜੀ ਨੂੰ ਵੀ ਜ਼ਮਾਨਤ ਮਿਲੀ, ਕਿਤੇ ਕਾਨੂੰਨ ਤਾਂ ਹੈ ਨਾ, ਰੱਬ ਤਾਂ ਹੈ ਕਿਤੇ।
ਪੀਐਮ ਦੇ ਕਦੋਂ ਨੂੰ ਲੈ ਕੇ ਜਿਹੜਾ ਤੁਸੀਂ ਕੱਲ ਬਿਆਨ ਦਿੱਤਾ ਸੀ, ਉਹਦੇ ਤੇ ਐਮਬੀਏ ਨੇ ਕਾਫੀ ਇਤਰਾਜ਼ ਜਤਾਇਆ ਸੀ।
ਕੀ ਮੈਨੂੰ ਮੈਨੂੰ ਫੋਰਨ ਮੈਨੂੰ ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਂਦੇ ਹੋ ਜੀ ਉੱਥੇ, ਕੀ ਕਰਕੇ ਆਏ ਹੋ ਜੀ, ਦੱਸੋ, ਸਾਨੂੰ ਹੱਕ ਨਹੀਂ?
ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ, ਉੱਥੇ ਅਡਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ? ਇਹਦਾ ਮਤਲਬ ਉਹਨੂੰ ਉਹ ਲੈ ਕੇ ਜਾਂਦਾ। ਠੀਕ ਹੈ, ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ? ਇਹ ਸਾਨੂੰ ਹੱਕ ਨਹੀਂ ਹੈਗਾ? ਅਸੀਂ ਪੁੱਛਾਂਗੇ। ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ। ਕੀ ਗੱਲ, ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ, ਕੀ ਉਹਨਾਂ ਨਾਲ ਸਮਝੌਤਾ ਹੋਇਆ? ਜਦੋਂ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ, ਪਰ ਧਰਤੀ ਦੇ ਚਾਰ ਗੇੜੇ ਦੇ ਗਏ ਮੋਦੀ ਸਾਹਿਬ। ਮਗਨੇਸ਼ੀਆ, ਟਕਲੇਸ਼ੀਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ, ਸਾਨੂੰ ਤਾਂ ਨਾਂ ਹੀ ਨਹੀਂ ਆਉਂਦੇ ਉਹਨਾਂ ਦੇ, ਉੱਥੇ ਜਾ ਵੜਦੇ। ਬਈ ਇੱਕ ਸੌ ਚਾਲੀ ਕਰੋੜ ਤਾਂ ਸਾਡੇ ਕੋਲੇ ਰਹਿੰਦਾ, ਉਹਨਾਂ ਨਾਲ ਹੀ ਗੱਲ ਕਰ ਲਓ, ਉਹਨਾਂ ਦੀਆਂ ਸਮੱਸਿਆ ਹੀ ਹੱਲ ਕਰ ਦਿਓ। ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤਾਂ ਨਿਬੇੜ ਨਹੀਂ ਸਕਦੇ, ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਦਾਂਗੇ ਅਸੀਂ।
ਜੇ ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ, ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਅਹ, ਜਿਹੜਾ ਹੈਗਾ ਨਾਮ ਜੋੜ ਕੇ ਮੇਰੇ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, ਚੌਵੀ ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ ਗਾ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰ ਨਾਲ ਕੀ ਸੰਬੰਧ ਨੇ? ਅਸੀਂ ਤਾਂ ਬਾਰਾਂ ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ? ਹੈ ਜੀ, ਜੇ ਜਿੰਨਾ ਤੋਂ ਸਭ ਤੋਂ ਵੱਧ ਖਤਰਾ ਹੈ, ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
ਸੀਐਮ ਸਾਹਿਬ, ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ ਇੱਥੇ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਲਿਆਵਾਂਗੇ, ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ।
ਕਲੀਅਰ ਕਰ ਦਿਓ ਪਲੀਜ਼।
ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ।
ਆਖਰੀ ਸਵਾਲ, ਆਖਰੀ ਸਵਾਲ।